ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਪਿੰਡ ਭੂੰਦੜ, ਜ਼ਿਲ੍ਹਾ ਬਠਿੰਡਾ, ਤੇ ਬਾਈ ਕੋਲੇ ਬੱਸੀ ਵਿਕਾਊ ਆ ਬਾਈ ਜੀ, ਬਹੁਤ ਸੋਹਣੀ ਖੀਰੀ ਬੱਸੀ ਆ। ਸਾਲ ਕੁ ਦੀ ਉਮਰ ਹੈ ਇਹਦੀ, ਤਸੱਲੀ ਨਾਲ ਚੈੱਕ ਕਰ ਲਓ। ਤੇ ਗੱਲਬਾਤ ਆ ਜਿਹੜੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਆ ਸਾਰੀ। ਹਾਂ ਬਾਈ, ਆਈਂ ਉਰਾਂ ਮਾੜਾ। ਹਾਂਜੀ ਬਾਈ ਜੀ, ਕੀ ਹਾਲ ਆ?
ਬਹੁਤ ਵਧੀਆ ਬਾਈ ਜੀ।
ਤੇ ਬੱਸੀ ਇਹ ਆਪਣੀ ਕਿੰਨੇ ਚਿਰ ਦੀ ਆ?
ਇਹ ਬਾਰਾਂ ਕੁ ਮਹੀਨਿਆਂ ਦੀ ਵੱਛੀ ਆ ਬਾਈ, ਗਿਆਰਾਂ ਬਾਰਾਂ ਮਹੀਨਿਆਂ ਦੀ ਖੀਰੀ ਵੱਛੀ ਹੈ।
ਖੀਰੀ ਆ। ਤੇ ਇਹਦੀ ਮਾਂ ਦਾ ਕੀ ਰਿਕਾਰਡ ਸੀ?
ਇਹਦੀ ਮਾਂ ਦਾ ਬਾਈ ਜੀ ਤੀਹ ਬੱਤੀ ਲੀਟਰ ਦੁੱਧ ਸੀਗਾ ਇਹਦੀ ਮਾਂ ਥੱਲੇ।
ਅੱਛਾ,
ਉਹ ਵੀ ਵਧੀਆ ਨਸਲ ਦੀ ਗਾਂ ਸੀਗੀ।
ਘਰੇ ਚੋਈ ਆਪਾਂ?
ਘਰੇ ਜੀ, ਘਰੇ ਆਪਾਂ ਉਹਦੀ ਆ ਉਹਦੀ ਵੱਛੀ ਹੈ।
ਅੱਛਾ,
ਆਪਣਾ ਆਪ ਦਾ ਟੀਕਾ ਭਰਵਾਇਆ ਵਾ ਸੀਗਾ।
ਵੀ ਟੀਕਾ ਵੀ ਚੰਗੇ ਦੀ ਹੈਗਾ?
ਹਾਂ, ਟੀਕਾ ਬਹੁਤ ਵਧੀਆ ਭਰਵਾਇਆ ਸੀਗਾ ਜੀ।
ਠੀਕ ਆ।
ਹਾਂਜੀ।
ਤੇ ਕੀ ਰੇਟ ਕਰਤਾ ਬਾਈ ਇਹਦਾ?
ਇਹਦਾ ਰੇਟ ਬਾਈ ਜੀ ਪੱਚੀ ਹਜ਼ਾਰ ਰੁਪਇਆ ਮੁੱਲ ਕਰਦੇ ਆਪਾਂ।
ਦੇਣ ਲੈਣ?
ਦੇਣ ਲੈਣ ਜੀ, ਹਾਂ।
ਤੇ ਨੰਬਰ ਬੋਲ ਦਿਓ।
ਨੰਬਰ ਅਠਾਨਵੇਂ ਸੱਤ ਸੌ ਪੱਚੀ ਜੀ ਛਿਆਹਠ ਸੱਤ ਸੌ ਇਕਾਹਠ।
ਪਿੰਡ ਆਪਣਾ?
ਪਿੰਡ ਭੂੰਦੜ ਜੀ,
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ।
ਨੇੜੇ ਦੇ ਪਿੰਡ ਆ?
ਰਾਮਪੁਰੇ ਤੋਂ ਛੇ ਕਿਲੋਮੀਟਰ ਜੀ।
ਅੱਛਾ,
ਨੇੜੇ ਬਲਿਆਂ ਵਾਲੀ ਪਿੰਡ ਵੀ ਰਹਿ ਜਾਂਦਾ ਜੀ, ਕੋਟੜਾ ਕੌੜਿਆਂ ਵਾਲਾ।
ਇੱਧਰ ਲਹਿਰਾ ਮੈਂ ਬਤਾ ਗਿਆ।
ਹਾਂ, ਇੱਧਰ ਵੱਡੇ ਰੋਡ ਬਣੀ ਲਹਿਰਾ ਮੁਹੱਬਤ ਆ ਗਿਆ ਜੀ।
ਤੇ ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਸ਼ੁਕਰੀਆ। ਬਹੁਤ ਵਧੀਆ ਬੱਸੀ ਆ, ਜਾਣਕਾਰੀ ਬਾਈ ਨੇ ਦੇਤੀ, ਨੰਬਰ ਦੇਤਾ। ਜੇ ਕਿਸੇ ਭਰਾ ਨੇ ਇਹ ਬੱਸੀ ਲੈਣੀ ਆ, ਤੋਰ ਦੇ ਬਾਈ ਮਾੜੀ। ਥਣਾ ਥੁਣਾ ਦੀ ਸਾਫ ਆ, ਗੱਲਬਾਤ ਤੁਸੀਂ ਕਰ ਸਕਦੇ ਹੋ। ਪਿੰਡ ਭੂੰਦੜ ਬਾਈ ਦਾ, ਜ਼ਿਲ੍ਹਾ ਬਠਿੰਡਾ, ਤੇ ਖੇਤਾਂ 'ਚ ਘਰ ਆ ਬਾਈ ਦਾ, ਤੁਹਾਨੂੰ ਦੱਸ ਦਈਏ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਨਿੱਤ ਨਵੀਆਂ ਵੀਡੀਓ ਦੇਖਣ ਲਈ, ਮੰਡੀਆਂ ਦੀਆਂ ਮੰਦਾ ਚੰਗਾ ਦੇਖਣ ਲਈ ਤੇ ਘਰਾਂ ਵਾਲੀਆਂ ਵੀਡੀਓ ਵੇਖਣ ਲਈ ਬਾਈ ਜੀ ਪੇਜ ਨੂੰ ਕਰ ਲਓ ਫੋਲੋ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ, ਤੇ ਗੱਲਬਾਤ ਤੁਸੀਂ ਬਾਈ ਨਾਲ ਕਰ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਇੱਕ ਤਰੀਕ ਨੂੰ ਰਾਮਪੁਰਾ, ਗਿਆਰਾਂ ਨੂੰ ਧਨੌਲਾ ਤੇ ਵੀਹ ਦੀ ਮੰਡੀ ਤੇ ਮੋੜ ਹੁੰਦੇ ਹੁੰਦੇ ਲਾਈਵ ਹੁੰਦੇ ਹੁੰਦੇ ਬਾਈ ਜੀ। ਤੇ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।